ਦੇ ਤਲਵੇ ਚੱਟਦਾ ਸੀਗਾ ਜਦੋਂ ਪੰਦਰਾਂ ਚ ਦੇ ਪਰਚਾ ਦਰਜ ਹੋਇਆ। ਜਦੋਂ ਦੋ ਹਜ਼ਾਰ ਪੰਦਰਾਂ ਦੇ ਅੰਦਰ ਸਪੀਕਰ ਸਾਹਿਬ ਇਹਨਾਂ ਦੇ ਸਾਥੀ ਦੇਬੀ ਦੇ ਉੱਤੇ, ਗੁਰਦੇਵ ਸਿੰਘ ਦੇਬੀ ਦੇ ਉੱਤੇ ਮੁਕੱਦਮਾ ਦਰਜ ਹੁੰਦਾਗਾ, ਤਾਂ ਉਸ ਸਮੇਂ ਕਿਹਦੇ ਤਲਵੇ ਚੱਟੇ ਸੀ?
ਤੁਹਾਡੀ ਵਾਰੀ ਆਏਗੀ, ਤੁਹਾਡੀ ਵਾਰੀ ਆਏਗੀ, ਤੁਸੀਂ ਬੋਲ ਲੈਣਾ, ਬੈਠੋ।
ਅਕਾਲੀ ਦਲ ਦੇ ਬਿਕਰਮ ਮਜੀਠੀਏ ਦੇ। ਕਿਹਦੇ ਤਲਵੇ ਚੱਟੇ ਸੀ?
ਮਿਲੇਗਾ ਤੁਹਾਨੂੰ ਟਾਈਮ ਜੀ।
ਸੁਖਬੀਰ ਸਿੰਘ ਬਾਦਲ ਦੇ। ਕਿਹਦੇ ਤਲਵੇ ਚੱਟੇ ਸੀ? ਪ੍ਰਕਾਸ਼ ਸਿੰਘ ਬਾਦਲ ਦੇ। ਮਿਸਟਰ, ਦੋ ਹਜ਼ਾਰ ਪੰਦਰਾਂ ਚ ਤੇਰੇ ਤੇ ਪਰਚਾ ਦਰਜ ਹੁੰਦਾ ਸੀ, ਤੂੰ ਢਾਈ ਢਾਈ ਘੰਟੇ ਡਰੱਗ ਸਮਗਲਰਾਂ ਦੇ ਨਾਲ ਗੱਲ ਕਰਦਾ ਸੀ। ਇਹ ਇੱਕ ਰਿਕਾਰਡ ਹੈ, it's a fact. ਇਹ ਰਜਵਾੜਿਆਂ ਦੇ ਘਰ 'ਚ ਪੈਦਾ ਹੋਇਆਗਾ, ਕਦੇ ਕਿਸੇ ਨੂੰ ਬੰਧੂਆ ਮਜ਼ਦੂਰ ਦੱਸਦਾਗਾ, ਕਦੇ ਕਿਸੇ ਨੂੰ ਕੁਝ ਦੱਸਦਾ, ਕਿਸੇ ਕਿਸੇ ਨੂੰ ਕਹਿੰਦਾ ਕਿਹਦੇ ਕੋਲੇ ਕੁਆਲੀਫਿਕੇਸ਼ਨ ਨਹੀਂ ਹੈਗੀ।
ਇਹ ਨਹੀਂ ਹੁਣੇ ਨਹੀਂ, let him complete, let him complete. ਜੀ ਬੋਲੋ, ਬੋਲੋ ਜੀ।
ਆਪ ਖੁਦ ਪਲੱਸ ਟੂ ਪਾਸ ਹੈਗਾ, ਆਪ ਆਪਣੀ ਬੀਏ ਦੀ ਡਿਗਰੀ ਲੁਕੋ ਕੇ ਰੱਖਦਾਗਾ। ਜੇ ਤੁਸੀਂ ਰਜਵਾੜਿਆਂ ਦੇ ਘਰੇ ਪੈਦਾ ਹੋ ਗਏ ਭਾਈ, ਜੇ ਤੁਸੀਂ ਜੇ ਤੁਹਾਨੂੰ ਸੋਨੇ ਦੇ ਬਿਸਕੁਟਾਂ ਵਾਲੇ ਘਰਾਂ 'ਚ ਪੈਦਾ ਹੋ ਗਏ, ਬਈ ਸਾਡਾ ਕੀ ਕਸੂਰ ਆ? ਦੇ ਤਲਵੇ ਚੱਟਦਾ ਸੀਗਾ ਜਦੋਂ ਪੰਦਰਾਂ ਚ ਦੇ ਪਰਚਾ ਦਰਜ ਹੋਇਆ। ਜਦੋਂ ਦੋ ਹਜ਼ਾਰ ਪੰਦਰਾਂ ਚ ਮੈਨੂੰ ਥੋੜਾ ਜਿਹਾ ਹੁਣ ਹਟ ਕੇ ਮੈਂ ਗੱਲ ਕਰਨੀ ਚਾਹਾਂਗੇ, ਬੋਲਣ ਹੀ ਲੱਗੇ ਇਹ ਸਰਦਾਰ ਜੀ ਬੋਲਣ ਲੱਗੇ, ਮੈਂ ਇਹਨਾਂ ਨੂੰ ਹਟ ਕੇ ਦੱਸ ਦਿਆਂ ਕਿ ਇਹਨਾਂ ਦਾ ਕੀ ਕਿਰਦਾਰ ਰਿਹਾਗਾ ਤੇ ਕੀ ਕੀ ਕਿਰਦਾਰ ਰਿਹਾ, ਮੈਂ ਦੱਸ ਹੀ ਦਿੰਨਾਗਾ। ਮਿਸਟਰ, ਤੁਸੀਂ ਸ਼ਾਂਤ ਰਹੋ, ਤੁਹਾਡਾ ਕਿਰਦਾਰ ਮੈਂ ਦੱਸ ਦੇਣਾ। ਜਦੋਂ ਦੋ ਹਜ਼ਾਰ ਪੰਦਰਾਂ ਚ ਜਦੋਂ ਦੋ ਹਜ਼ਾਰ ਪੰਦਰਾਂ ਦੇ ਅੰਦਰ ਸਪੀਕਰ ਸਾਹਿਬ ਇਹਨਾਂ ਦੇ ਸਾਥੀ ਦੇਬੀ ਦੇ ਉੱਤੇ, ਗੁਰਦੇਵ ਸਿੰਘ ਦੇਬੀ ਦੇ ਉੱਤੇ ਮੁਕੱਦਮਾ ਦਰਜ ਹੁੰਦਾਗਾ, ਤਾਂ ਉਸ ਸਮੇਂ ਕਿਹਦੇ ਤਲਵੇ ਚੱਟੇ ਸੀ?
ਤੁਹਾਡੀ ਵਾਰੀ ਆਏਗੀ, ਤੁਹਾਡੀ ਵਾਰੀ ਆਏਗੀ, ਤੁਸੀਂ ਬੋਲ ਲੈਣਾ, ਬੈਠੋ।
ਅਕਾਲੀ ਦਲ ਦੇ ਬਿਕਰਮ ਮਜੀਠੀਏ ਦੇ। ਕਿਹਦੇ ਤਲਵੇ ਚੱਟੇ ਸੀ?
ਮਿਲੇਗਾ ਤੁਹਾਨੂੰ ਟਾਈਮ ਜੀ।
ਸੁਖਬੀਰ ਸਿੰਘ ਬਾਦਲ ਦੇ। ਕਿਹਦੇ ਤਲਵੇ ਚੱਟੇ ਸੀ? ਪ੍ਰਕਾਸ਼ ਸਿੰਘ ਬਾਦਲ ਦੇ। ਮਿਸਟਰ, ਦੋ ਹਜ਼ਾਰ ਪੰਦਰਾਂ ਚ ਤੇਰੇ ਤੇ ਪਰਚਾ ਦਰਜ ਹੁੰਦਾ ਸੀ, ਤੂੰ ਢਾਈ ਢਾਈ ਘੰਟੇ ਡਰੱਗ ਸਮਗਲਰਾਂ ਦੇ ਨਾਲ ਗੱਲ ਕਰਦਾ ਸੀ। ਇਹ ਇੱਕ ਰਿਕਾਰਡ ਹੈ, it's a fact, fact. Mister mister ਦੋ ਹਜ਼ਾਰ ਪੰਦਰਾਂ ਦੇ ਅੰਦਰ ਇਹ ਰੱਖਤਾ ਕਿ ਤੇਰੇ ਦੁਆਰਾ ਨਿਰਧਾਰਤ, ਤੇਰੇ ਦੁਆਰਾ ਨੋਮੀਨੇਟਡ ਮਿਸਟਰ ਸੁਖਪਾਲ ਸਿੰਘ ਜੀ, ਤੁਹਾਡੇ ਦੁਆਰਾ ਨੋਮੀਨੇਟਡ ਗੁਰਦੇਵ ਸਿੰਘ ਦੇਬੀ ਤੇ ਮੁਕੱਦਮਾ ਦਰਜ ਹੋ।
ਆਪਾਂ ਮ- ਮੰਤਰੀ ਜੀ ਮੁੱਦੇ ਤੇ ਰਹੀਏ, ਮੁੱਦੇ ਤੇ
ਨਹੀਂ ਸਰ, ਇਹ ਲੱਗੇ ਨੇ, ਮੈਂ ਮੁੱਦੇ ਤੇ ਵੀ ਆਉਣਾਗਾ, ਮੈਂ ਮੁੱਦੇ ਤੇ ਵੀ ਬੋਲਣਾ ਚਾਹੁੰਦਾਗਾ, ਪਰ ਲੇਕਿਨ ਹਰ ਵਾਰ ਉਹ ਵਿਅਕਤੀ ਕਦੇ ਕਿਸੇ ਨੂੰ ਬੰਧੂਆ ਕਦੇ ਕਿਸੇ ਨੂੰ ਬੰਧੂਆ ਮਜ਼ਦੂਰ ਦੱਸਦਾਗਾ।
ਤੁਸੀਂ ਬੈਠੋ ਜੀ। ਤੁਸੀਂ ਸਾਰੇ ਮਾਣਯੋਗ ਮੈਂਬਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਹਰੇਕ ਨੂੰ ਮੌਕਾ ਮਿਲੇਗਾ, ਤੁਹਾਨੂੰ ਮੌਕਾ ਮਿਲੇਗਾ।
ਠੀਕ ਹੈ, ਰਜਵਾੜਿਆਂ ਦੇ ਘਰ 'ਚ ਪੈਦਾ ਹੋਇਆ ਹੋਊਗਾ, ਅਸੀਂ ਗਰੀਬਾਂ ਦੇ ਘਰ 'ਚ ਪੈਦਾ ਹੋਏ ਆਂਗੇ।
You you will have an opportunity for rebuttal.
ਆ ਸਾਡੇ ਸਾਰੇ ਲੋਕ ਗਰੀਬਾਂ ਦੇ ਘਰ 'ਚ ਪੈਦਾ ਹੋਏ ਨੇਗੇ।
ਤੁਹਾਨੂੰ ਮੌਕਾ ਦਿੱਤਾ ਜਾਏਗਾ। ਇਹ ਨਹੀਂ ਹੁਣੇ ਨਹੀਂ, let him complete, let him complete.
ਇਹ ਰਜਵਾੜਿਆਂ ਦੇ ਘਰ 'ਚ ਪੈਦਾ ਹੋਇਆਗਾ, ਕਦੇ ਕਿਸੇ ਨੂੰ ਬੰਧੂਆ ਮਜ਼ਦੂਰ ਦੱਸਦਾਗਾ, ਕਦੇ ਕਿਸੇ ਨੂੰ ਕੁਝ ਦੱਸਦਾ, ਕਿਸੇ ਕਿਸੇ ਨੂੰ ਕਹਿੰਦਾ ਕਿਹਦੇ ਕੋਲੇ ਕੁਆਲੀਫਿਕੇਸ਼ਨ ਨਹੀਂ ਹੈਗੀ।
ਜੀ ਬੋਲੋ, ਬੋਲੋ ਜੀ।
ਆਪ ਖੁਦ ਪਲੱਸ ਟੂ ਪਾਸ ਹੈਗਾ, ਆਪ ਆਪਣੀ ਬੀਏ ਦੀ ਡਿਗਰੀ ਲੁਕੋ ਕੇ ਰੱਖਦਾਗਾ।
ਚਲੋ ਤੁਸੀਂ ਆਪਾਂ ਮੰਤਰੀ ਜੀ, ਆਪਾਂ ਗੱਲ ਬੜੇ ਮੁਕੱਦਸ, ਇੱਕ ਮਿੰਟ, ਮੈਨੂੰ ਮੈਨੂੰ ਇੱਕ
ਨਹੀਂ ਨਹੀਂ ਨਹੀਂ, ਮਾਈਕ ਦਾ ਇਹਦਾ ਮਾਈਕ ਵੀ ਨਹੀਂ ਨਹੀਂ, ਇੱਕ ਮਿੰਟ, ਮਾਈਕ ਔਨ ਵੀ ਕਰੋ ਇਹਨਾਂ ਦਾ, ਮਾਈਕ ਔਨ ਵੀ ਕਰੋ, ਮੈਂ ਦੱਸ ਦਾਂਗਾ ਪੰਜਾਬ ਦੇ ਲੋਕਾਂ ਨੂੰ।
ਮੰਤਰੀ ਜੀ ਆਪਣਾ ਇੱਕ ਮਿੰਟ, ਬੰਦ ਕਰੋ ਜੀ, ਬੰਦ ਕਰੋ, ਬੰਦ ਕਰੋ।
ਆਹ ਜਿਹੜੀ ਨਾ ਆ ਮੈਂ ਡੀਏ, ਇੱਕ ਮਿੰਟ ਸਰ।
ਮੰਤਰੀ ਜੀ ਇੱਕ ਮਿੰਟ ਬੈਠੋ, ਬੈਠੋ, ਤੁਸੀਂ ਬੈਠੋ ਜੀ। ਮੈਂ ਬੇਨਤੀ ਕਰਦਾ ਵੀ ਆਪਾਂ ਬਿੱਲ ਨੂੰ ਆਪਾਂ ਬਿੱਲ ਤੇ ਡਿਸਕਸ ਕਰੀਏ, ਕਿਰਪਾ ਕਰਕੇ ਬਿੱਲ ਤੇ ਡਿਸਕਸ ਕਰੀਏ। ਬਹੁਤ ਪੰਜਾਬ ਦੀਆਂ ਭਾਵਨਾਵਾਂ ਨਾਲ ਜੁੜਿਆ ਹੋਇਆ ਬਿੱਲ ਹੈ, ਬਹੁਤ ਜ਼ਰੂਰੀ ਬਿੱਲ ਹੈ, ਇਹਦੀ ਸੀਰੀਅਸਨੈਸ ਬਰਕਰਾਰ ਕਰਕੇ ਰੱਖੀਏ। ਸਰਦਾਰ ਹਰਪਾਲ ਸਿੰਘ ਚੀਮਾ ਜੀ। ਜੀ
ਮਾਨਯੋਗ ਸਪੀਕਰ ਸਾਹਿਬ, ਮੈਂ ਬੋਲਣਾ ਨਹੀਂ ਚਾਹੁੰਦਾ ਸੀ, ਮੈਂ ਸਿਰਫ ਇਤਿਹਾਸਕ ਦੀ ਗੱਲ, ਇਤਿਹਾਸ ਦੇ ਪੰਨਿਆਂ ਦੀ ਗੱਲ ਕਰ ਰਿਹਾ ਸੀ, ਕਿਉਂਕਿ ਜਦੋਂ ਮੈਂ ਦੇਖਦਾ ਹੁੰਨਾ ਕਈ, ਕਿਉਂਕਿ ਕੁਝ ਇਸ ਤਰ੍ਹਾਂ ਦੇ YouTube channel ਹੈ ਜਿਨ੍ਹਾਂ ਉੱਤੇ ਜੇ ਕਿਸੇ ਨੂੰ ਕਹਿ ਦਿੰਦੇ ਨੇ ਇਹ ਬੰਧੂਆ ਮਜ਼ਦੂਰ ਨੇ, ਕੀ ਦਲਿਤਾਂ ਦੇ ਬੱਚੇ ਹੀ ਬੰਧੂਆ ਮਜ਼ਦੂਰ ਨੇ? ਜੇ ਤੁਸੀਂ ਜੇ ਤੁਸੀਂ ਰਜਵਾੜਿਆਂ ਦੇ ਘਰੇ ਪੈਦਾ ਹੋ ਗਏ ਭਾਈ, ਜੇ ਤੁਸੀਂ ਜੇ ਤੁਹਾਨੂੰ ਸੋਨੇ ਦੇ ਬਿਸਕੁਟਾਂ ਵਾਲੇ ਘਰਾਂ 'ਤੇ ਪੈਦਾ ਹੋ ਗਏ, ਬਈ ਸਾਡਾ ਕੀ ਕਸੂਰ ਆ? ਸਾਡਾ ਕੀ ਕਸੂਰ ਆ? ਸਾਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਅਧਿਕਾਰ ਦੇਤਾ ਤੇ ਅਸੀਂ ਇਸ ਵਿਧਾਨ ਸਭਾ 'ਚ ਆ ਕੇ ਤੁਸੀਂ ਕਦੇ ਕਿਸੇ ਨੂੰ ਕੁਝ ਕਹਿ ਦਿੰਦੇ ਹੋ, ਕਦੇ ਕਿਸੇ ਨੂੰ ਕੁਝ ਕਹਿ ਦਿੰਦੇ ਹੋ, ਕਦੇ ਕਿਸੇ ਨੂੰ ਕੁਝ ਕਹਿ ਦਿੰਦੇ ਹੋ। ਤੁਸੀਂ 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 ਝੂਠ ਬੋਲਦੇ ਰਹਿੰਦੇ ਹੋ। ਮੈਂ ਤਾਂ ਤੁਹਾਡਾ ਥੋੜਾ ਜਿਹਾ ਕਿੱਸਾ ਰੱਖ ਰਿਹਾ, ਤੜਫ ਤੜਫੋ ਨਾ ਮਿਸਟਰ ਬਾਜਵਾ, ਤੜਫ ਸੌਰੀ ਮਿਸਟਰ ਖਹਿਰਾ, ਤੜਫੋ ਨਾ।
ਮੈਨੂੰ ਖਹਿਰਾ ਸਾਹਿਬ, ਮੈਨੂੰ ਤੁਹਾਨੂੰ ਨੇਮ ਕਰਨਾ ਪੈਣਾ ਹੈ।
ਆ ਮੈਂ ਤਾਂ ਤੁਹਾਡੀਆਂ ਡਿਗਰੀਆਂ ਦੀ ਗੱਲ ਕਰਦਾ।
ਮੈਂ ਮੈਨੂੰ ਤੁਹਾਨੂੰ ਨੇਮ ਕਰਨਾ ਪੈਣਾ।
ਸਾਨੂੰ ਕਹਿੰਦੇ ਹੋ, ਕਹਿੰਦੇ ਕਹਿੰਦੇ ਦੜਬੇ ਵਕਾਲਤ ਕਰਦਾ ਹੋਊਗਾ,
Let him complete. ਤੁਸੀਂ ਬੈਠੋ, let him complete. Let let me decide that.
ਕਹਿੰਦਾ ਦੜਬੇ, ਮਤਲਬ ਬੰਦਾ ਪਾਰਲੀਮੈਂਟ ਦੀ ਇਲੈਕਸ਼ਨ ਲੜ ਕੇ ਆਇਆ, ਇਹੀ ਨਹੀਂ ਪਤਾ ਕਿ ਦੜਬੇ ਅਦਾਲਤਾਂ ਨਹੀਂ ਹੈਗੀਆਂ।
Let me decide that. No, no,
This is ਇਸ type the information ਆ, ਕਿੰਨਾ ਝੂਠ ਬੋਲਦਾ।
this ਇੱਕ ਮਿੰਟ ਮੰਤਰੀ ਜੀ। ਜੀ ਬਾਜਵਾ ਸਾਹਿਬ, ਬਾਜਵਾ ਸਾਹਿਬ,
ਇੱਕ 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 ਮਿੰਟ, ਮੇਰੀ ਗੁਜ਼ਾਰਿਸ਼ ਸਰ ਇਹ ਹੈ, ਬਹੁਤ ਗੰਭੀਰ ਸੰਜੀਦਾ ਮੁੱਦਾ ਹੈ। ਮੈਂ ਇੱਕ ਮਿੰਟ, ਐਫਐਮ ਸਾਹਿਬ, ਐਫਐਮ ਸਾਹਿਬ, ਐਫ ਮੈਂ ਸਰ
ਆਪਣਾ ਮੰਤਰੀ ਜੀ,
ਮੈਂ ਐਫਐਮ ਸਾਹਿਬ ਨੂੰ ਰਿਕਵੈਸਟ ਕਰੂੰਗਾ,
ਮੰਤਰੀ ਜੀ, ਮੰਤਰੀ ਜੀ, ਮੰਤਰੀ ਜੀ, ਪਲੀਜ਼ ਪਲੀਜ਼ ਸਿਟ ਡਾਊਨ।
ਮੇਰੀ ਬੇਨਤੀ ਹੈ ਸਪੀਕਰ ਸਾਹਿਬ, let us not go personal.
ਜੀ ਜੀ, ਯਾ ਬਿਲਕੁਲ ਠੀਕ,
ਮੇਰੀ ਬੇਨਤੀ ਹੈ ਐਫਐਮ ਸਾਹਿਬ ਨੂੰ ਵੀ, let us not go personal. ਇਹ ਗੱਲ ਤੇ ਬਾਹਰ ਵੀ ਹੋ ਸਕਦੀ, ਅਸੈਂਬਲੀ ਖਤਮ ਹੋਏਗੀ, ਆ ਬਾਹਰ ਪੋਡੀਅਮ ਲੱਗਿਆ ਜੀ ਪ੍ਰੈਸ ਦਾ, ਉੱਥੇ ਵੀ ਚਾਰਜ ਲਾ ਲੈਣ, ਉਹ ਆਪਣੇ ਆਪ ਗੱਲ ਕਰ ਸਕ।
ਬੈਠੋ ਬੈਠੋ, ਬਿਲਕੁਲ ਠੀਕ, ਬੈਠ, ਹੋ ਗਿਆ, ਹੋ ਗਿਆ। Done sir, done sir, thank you, thank you. ਸਰਦਾਰ ਦੇਖੋ ਜੀ, ਗੱਲ ਆਪ ਬੈਠੋ ਤੁਸੀਂ, ਬਸ ਹੋ ਗਿਆ ਜੀ, ਹੋ ਗਿਆ, ਬਿਲਕੁਲ ਠੀਕ। ਮੰਤਰੀ ਜੀ, ਮੰਤਰੀ ਜੀ, ਜੀ ਜੀ ਬੈਠੋ, ਠੀਕ ਹੈ ਜੀ, ਆਪਾਂ ਅੱਗੇ ਚੱਲਣ ਦੀ, ਆਪਾਂ ਡਿਸਕਸ਼ਨ ਚੱਲਣ ਦੀ।
ਚਲੋ ਠੀਕ ਆ ਜੀ, ਮੈਂ ਮੈਂ ਡਿਗਰੀ ਤੇ ਗੱਲ ਨਹੀਂ ਕਰਦਾ, ਮੈਂ ਕਿਸੇ ਤੇ ਨਹੀਂ ਗੱਲ ਕਰਦਾ, ਪਰ ਮੈਂ ਇੰਨੀ ਗੱਲ ਜ਼ਰੂਰ ਕਰਨੀ ਚਾਹੂੰਗਾ।
ਜੀ, ਬਿੱਲ ਤੇ ਆ ਜਾਓ ਜੀ। ਜੀ
ਮੈਂ ਚਲੋ ਸ਼ਾਂਤ, ਚਲੋ ਸ਼ਾਂਤ ਸ਼ਾਂਤ। ਬਾਜਵਾ ਸਾਹਿਬ, ਮੈਂ ਨਾ ਗੱਲ ਨਹੀਂ ਕਰਨੀ ਚਾਹੁੰਦਾ ਸੀ। ਮੈਂ ਦੇਖਦਾਗਾ ਕਿ ਹਰ ਰੋਜ਼ ਅਨਸੈਸਰਲੀ ਕਦੇ ਕਿਸੇ ਨੂੰ ਆਪਾਂ ਕਹਿ ਦਿੰਦੇ ਆ ਕਿ ਇਹ ਅਨਪੜ੍ਹ ਆ, ਕਦੇ ਕੁਛ ਆ, ਕੁਛ ਨੂੰ ਆਉਂਦਾ ਨਹੀਂ ਕੁਛ। ਮੈਂ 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 ਬੜੀ ਰਿਸਪੈਕਟਫੁਲੀ ਗੱਲ ਕਰਦਾਗਾ। ਮੈਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰ ਰਿਹਾ ਸਰਦਾਰ ਜੀ। ਮੈਂ ਸਰਦਾਰ ਜੀ ਮੈਂ ਗੱਲ ਮੈਂ ਸਰਦਾਰ ਜੀ ਗੱਲ ਮੈਂ ਮੈਂ ਇਸੇ ਤੇ ਗੱਲ ਕਰ ਰਿਹਾਗਾ, ਮੈਂ ਇਸੇ ਤੇ ਗੱਲ ਕਰ ਰਿਹਾ, ਮੈਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰ ਰਿਹਾ, ਮੈਂ ਇਤਿਹਾਸਿਕ
ਦੇਖੋ, ਇੱਕ ਮਿੰਟ, ਮੈਂ ਇੱਕ ਬੇਨਤੀ ਕਰਦਾ ਮੰਤਰੀ ਜੀ, ਮੰਤਰੀ ਜੀ ਇੱਧਰ ਚੇਅਰ ਨੂੰ ਐਡਰੈਸ ਕੀਤਾ ਜਾਵੇ। ਮੰਤਰੀ ਜੀ, ਚੇਅਰ ਨੂੰ ਐਡਰੈਸ ਕਰੋ ਕਿਰਪਾ ਕਰਕੇ।
ਰਿਹਾਗਾ ਕਿਉਂਕਿ ਬਾਜਵਾ ਸਾਹਿਬ ਨੇ ਇਤਿਹਾਸ ਕਿਹਾਗਾ। ਮੈਂ ਤਾਂ ਫੈਕਟ ਤੇ ਸਾਡੇ ਬੰਦੇ ਬੋਲਣਗੇ, ਸਾਡੇ ਬੰਦੇ ਬੋਲਣਗੇ, ਸਾਡੇ ਬੰਦੇ ਫੈਕਟਸ ਤੇ ਬੋਲਣਗੇ। ਮੈਂ ਤਾਂ ਸਿਰਫ ਔਰ ਸਿਰਫ ਫੈਕਟ ਦੱਸ ਰਿਹਾ, ਹਿਸਟਰੀ ਦੱਸ ਰਿਹਾ ਯਾਰ।
ਆਪਾਂ ਅੱਗੇ ਮੰਤਰੀ ਜੀ, ਚੇਅਰ ਨੂੰ ਐਡਰੈਸ ਕਰੋ।
ਕਿਉਂ ਡਰਦੇ ਹੋ? ਹਿਸਟਰੀ ਦੱਸਦੇ ਹੋ। ਕਿਉਂ ਤੜਫ ਰਹੇ ਹੋ ਜਨਾਬ? ਐ ਨਾ ਡਰੋ, ਐ ਨਾ ਤੜਫੋ। ਮੈਂ ਸਿਰਫ ਹਿਸਟਰੀ ਮੈਂ ਹਿਸਟਰੀ ਦੱਸ ਰਿਹਾ, ਐ ਨਾ ਤੜਫੋ। ਉਹ ਨਾ ਡਰਿਆ ਨਾ ਡਰਿਆ ਕਰੋ। ਉਹ ਮੈਂ ਕਿਹਾ ਨਾ ਡਰਿਆ ਕਰੋ। ਅਸੀਂ ਚ- ਅਸੀਂ ਨਹੀਂ ਉਹ ਯਾਰ ਯਾਰ ਅਸੀਂ ਕਦੋਂ ਕਹਿ ਲਿਆ ਕਿ ਤੁਹਾਡੇ ਦੋਸ਼ੀਆਂ ਨਾਲ ਸੰਬੰਧ ਨੇ?
ਆਪਾਂ ਮੰਤਰੀ ਜੀ, ਸਰਦਾਰ ਹਰਪਾਲ ਸਿੰਘ ਚੀਮਾ ਜੀ, ਚੇਅਰ ਨੂੰ ਐਡਰੈਸ ਕਰੋ।
ਇਹ ਤਾਂ ਫਾਈਲਾਂ ਬੋਲਦੀਆਂ ਨੇਗੀਆਂ ਕਿ ਤੁਸੀਂ ਢਾਈ ਢਾਈ ਘੰਟੇ ਗੱਲਾਂ ਕਰਦੇ ਸੀ ਚੋਰਾਂ ਦੇ ਨਾਲ, ਸਮਗਲਰਾਂ ਦੇ ਨਾਲ, ਇੰਟਰਨੈਸ਼ਨਲ ਸਮਗਲਰਾਂ। ਮੈਂ ਤਾਂ ਕੁਝ ਨਹੀਂ ਕਹਿੰਦਾ ਹੈਗਾ। ਪ੍ਰਗਟ ਸਿੰਘ ਜੀ ਸਮਝਾਇਆ ਕਿ ਤੁਹਾਡੇ ਨਾਲ ਪੈਂਦੇ ਨੇ।
ਆਓ ਜੀ, ਬੋਲੋ ਜੀ।
ਮੇਰੀ ਬੇਨਤੀ ਹੈ, ਤੁਸੀਂ ਸਿਆਣੇ ਹੋ, ਪਲੀਜ਼ ਸਮਝਾ ਦਿਆ ਕਰੋ।
ਬੈ- ਮੰਤਰੀ ਜੀ, ਪੁਆਇੰਟ ਤੇ ਆਓ ਜੀ। ਜੀ।
ਸੋ ਮੈਂ ਜ਼ਿਆਦਾ ਸਮਾਂ ਨਹੀਂ ਦਊਂਗਾ। ਮੈਂ ਤਾਂ ਕਿਹਾ ਹੀ ਨਹੀਂ, ਮੈਂ ਤਾਂ
ਇਹ ਰਨਿੰਗ ਕਮੈਂਟਰੀ ਬੰਦ ਕੀਤੀ ਜਾਵੇ। He is allowed to do it. I'll have to name you. You are creating indiscipline. Yes, I'll, this is last warning to you. You will be, no, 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 I, I'm going to name you. I'm going to name you. Please, sit down. Sit down. Sit down. ਬੋਲੋ ਜੀ,
ਪ੍ਰਤਾਪ ਬਾਜਵਾ ਜੀ, ਪ੍ਰਤਾਪ ਬਾਜਵਾ ਜੀ, ਤੁਸੀਂ ਪੜ੍ਹਦੇ ਹੋ।
ਬੋਲੋ ਜੀ, ਬੋਲੋ ਜੀ।
ਮੈਂ ਨਹੀਂ, ਮੈਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਨਕੋਦਰ, ਇੱਕ ਮਿੰਟ ਜੀ, ਨਕੋਦਰ ਕਾਂਡ ਬਾਰੇ ਸਾਰਾ ਪੰਜਾਬ ਜਾਣਦਾ ਹੈ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਮੈਂ ਸਾਰੇ ਮੈਂ ਸਾਰੇ ਸੈੱਟ ਜਿਹੜੇ ਨੇ ਮੈਂ ਸਾਰੇ ਸੈੱਟ ਜਿਹੜੇ ਨੇ ਉਹ ਲੀਡਰ ਆਫ ਆਪੋਜੀਸ਼ਨ ਨੂੰ ਫੜਾ ਦੇਣਾਗਾ।
ਜਿੰਨੀਆਂ ਗੱਲਾਂ ਇਹਨਾਂ ਨੇ ਕਹੀਆਂ, ਮੇਰਾ ਖਿਆਲ ਹੈ ਇੱਕ ਨੂੰ ਵੀ ਝੂਠ ਨਹੀਂ ਕੀਤਾ ਜਾ ਸਕਦਾ।
ਇਹ ਪੜ੍ਹ ਲੈਣ, ਇਹ ਪੜ੍ਹ ਕੇ ਸੁਣਾਉਣ, ਰੱਖਣ ਨਾ।
Yes, please ਬੈਠੋ ਤੁਸੀਂ, ਬੈਠੋ।
ਪੜੋ, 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 ਪੜੋ।
ਮੈਂ
ਤੁਸੀਂ ਪੜੋ। ਮੈਂ ਕਦੋਂ ਕਹਿਣਾ? ਮੈਂ ਕਦੇ ਮੈਂ ਜੇ ਝੂਠ ਬੋਲਦਾ, ਪੜ੍ਹ ਦੋ ਭਾਈ।
ਮਾਨਯੋਗ ਮੰਤਰੀ ਜੀ, ਚੀਮਾ ਜੀ ਬੈਠੋ ਤੁਸੀਂ, ਚੀਮਾ ਜੀ ਬੈਠੋ, ਬੈਠੋ, ਬੈਠੋ। ਮੈਂ ਹੋ ਗਈ ਗੱਲ ਜੀ, ਹੋ ਗਈ। ਖਹਿਰਾ ਸਾਹਿਬ ਬੈਠੋ ਤੁਸੀਂ।